ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ, ਉਹ 'ਚ ਲੋਕ ਕਹਿੰਦੇ ਸੀ ਵੀ ਤੁਸੀਂ ਐਵੇਂ ਲੋਕਾਂ ਨੂੰ ਡਰਾਈ ਜਾਂਦੇ ਹੋਗੇ, ਕਿਸਾਨਾਂ ਨੂੰ ਡਰਾਈ ਜਾਂਦੇ ਹੋਗੇ ਵੀ ਨਰਮੇ ਦੇ ਵਿੱਚ ਜਿਹੜਾ ਸੁੰਡ ਨਹੀਂ ਪਿਆ ਹੈਗਾ। ਆਹ ਦੇਖੋ, ਹੁਣ ਟਿੰਡੇ ਤੁਹਾਨੂੰ ਲਾਈਵ ਦਿਖਾਉਣੇ ਆ ਅਸੀਂ। ਆਹ ਸੁੰਡ ਦੇਖੋ ਤੁਸੀਂ, ਕਿੰਨੇ ਕਿੰਨੇ ਜ਼ਿਆਦਾ ਸੁੰਡ ਪਏ ਪਏ ਹੈਗੇ। ਤੇ ਆਹ ਆਪਣੇ ਯਾਰ ਦੋਸਤ ਦਾ ਹੀ ਨਰਮਾ ਹੈਗਾ। ਹਾਂ ਵੀ ਗੱਗੀ, ਕਿੰਨੀ ਕੁ ਸੁੰਡੀ ਹੈਗੀ?
ਹੈਗੀ ਹੈ ਬਾਈ, 25-30% ਸੁੰਡੀ ਹੈ।
ਤੇ ਆਹ ਦਿਖਾਈ ਟਿੰਡੇ ਵਿੱਚ ਕਿੰਨੀ ਕੁ ਸੁੰਡੀ ਹੈ। ਆਹ ਦੇਖੋ ਬਾਈ।
ਇਹ ਚ ਇਧਰ ਆ
ਹੈਗੀ ਆ ਬਾਈ, ਗਲੀ ਪਈ ਆ ਜਮਾ, ਪੂਰੀ ਗਲੇ ਪਈ ਆ।
ਆਹ ਦੇਖੋ ਬਾਈ, ਕੋਈ ਸਪਰੇਹਾਂ ਵੀ ਦੋ ਕਰਤੀਆਂ ਤੇ ਕੱਖ ਦਾ ਵੀ ਦੇਖ ਲਓ ਤੁਸੀਂ, ਕੱਖ ਵੀ ਆਪਾਂ ਤਾਂ ਪੂਰੀ ਸੰਭਾਲ ਕਰੀ ਹੈ, ਨਰਮਾ ਵੀ ਵਧ ਗਿਆ। ਗੱਲ ਕਰ ਇਸ ਵਾਰ ਫੇਰ ਪਈ ਯਾਰ ਸੁੰਡੀ।
ਆਹ ਦੇਖੋ, ਜਿਵੇਂ ਸਰਕਾਰਾਂ ਕਹਿੰਦੀਆਂ ਨਾ ਆਪਾਂ ਨੂੰ, ਤੁਸੀਂ ਪਾਣੀ ਦੀ ਬਚਤ ਕਰੋ, ਪਾਣੀ ਦੀ ਬਚਤ ਕਰੋ। ਆਹ ਨਰਮਾ ਬਾਈ ਨੇ ਲਾਇਆ ਵੀ ਬੈੱਡਾਂ ਤੇ ਸੀਗਾ।
ਤੋਂ ਵੀ ਦੇਖ ਲਓ ਲੈ, ਕੱਦ ਕਰਨ ਨੂੰ ਵੀ ਨਹੀਂ ਕੋਈ।
ਤੇ ਕੋਈ ਸੰਭਾਲ ਕਰਨ ਨੂੰ ਕੋਈ ਦਿੱਕਤ ਨਹੀਂ, ਨਾ ਕੋਈ ਕੱਖ ਹੈ, ਨਾ ਲੈਣਾ ਨਾ ਦੇਣਾ। ਜਿਵੇਂ ਸਰਕਾਰਾਂ ਕਹਿੰਦੀਆਂ ਤੁਸੀਂ ਵੀ ਝੋਨਾ ਨਾ ਲਾਓ, ਨਰਮਾ ਲਾਓ, ਪਾਣੀ ਦੀ ਬਚਤ ਕਰੋ। ਆਹ ਵੱਟਾਂ ਵਾਲਾ ਨਰਮਾ ਲਾਇਆ ਸੀਗਾ, ਬੈੱਡਾਂ ਤੇ ਨਰਮਾ ਲਾਇਆ ਸੀਗਾ ਤੇ ਇਹਦੇ ਵਿੱਚ ਹਜੇ ਤੱਕ ਮੈਨੂੰ ਲੱਗਦਾ ਇੱਕ ਕੱਸੀ ਦਾ ਪਾਣੀ ਲੱਗਿਆ ਹੈਗਾ ਤੇ ਹੋਰ ਕੋਈ ਪਾਣੀ ਨਹੀਂ ਲੱਗਿਆ। ਨਾਲ ਹੀ ਆਪਣਾ ਵਾਹਣ ਰਹਿ ਗਿਆ ਹੈਗਾ। ਤੇ ਇੱਥੇ ਸਰਕਾਰਾਂ ਦੀ ਨਾਕਾਮੀ ਹੈਗੀ। ਆਏ ਸਾਲ ਕਹਿ ਦਿੰਦੇ ਚੰਗਾ ਬੀਜ ਦੇਵਾਂਗੇ, ਚੰਗਾ ਬੀਜ ਦੇਵਾਂਗੇ, ਪਰ ਹਰ ਸਾਲ ਉਹੀ ਕੁਝ ਹੁੰਦਾ ਜਾ ਰਿਹਾ ਹੈਗਾ। ਤੇ ਨਰਮੇ ਦੇ ਵਿੱਚ ਕੋਈ ਘਾਟ ਨਹੀਂ ਗੀ 1% ਵੀ। ਤੇ ਫਿਰ ਇਸ ਸਾਲ ਹੋਰ ਦੱਸੋ ਕਿਸਾਨ ਇੱਥੇ ਜਾ ਕੇ ਕੀ ਕਰੇ? ਇਹ ਸਰਕਾਰਾਂ ਨੂੰ ਬਹੁਤ ਵੱਡਾ ਸਵਾਲ ਉੱਠਦਾ ਹੈਗਾ।
ਝੋਨਾ ਲਾਉਣੇ ਆ, ਉਹਦੇ ਵਾਸਤੇ ਮੁੜ ਕੇ ਕਹਿ ਦਿੰਦੇ ਪਾਣੀ ਨਹੀਂ ਪੂਰਾ ਹੁੰਦਾ, ਐ ਨਹੀਂ ਹੁੰਦਾ, ਪਾਣੀ ਖਰਾਬ ਕਰੀ ਜਾਂਦੇ ਤੁਸੀਂ, ਪਾਣੀ ਸਾਰਾ ਧਰਤੀ 'ਚ ਜਾਈ ਜਾਂਦਾ। ਨਰਮਾ ਬੀਜ ਲੈਂਦੇ, ਇਹ ਨਹੀਂ ਹੁੰਦਾ, ਹੋਰ ਫਸਲ ਵੀ ਹੈ ਨਹੀਂ ਕੋਈ, ਗਮਾਰਾ ਉਹ ਹੁਣੋਂ ਹਟ ਗਿਆ।
ਇੱਕ ਹੈ ਲਗਾਤਾਰ ਚੌਥਾ ਪੰਜਵਾਂ ਸਾਲ ਹੈ। ਤੁਸੀਂ ਦੱਸੋ ਵੀ ਕਿਸਾਨ ਦੇ ਨਾ 6 ਮਹੀਨੇ ਤੋਂ ਪੈਲੀ ਆਉਣੀ ਹੈਗੀ, ਉਹੀ ਖਰਾਬ ਹੋ ਜਾਣੀ ਹੈਗੀ, ਤੇ ਫਿਰ ਕਿਸਾਨ ਜਾਵੇ ਕਿੱਧਰ? ਤੇ ਸਰਕਾਰਾਂ ਨੂੰ ਚਾਹੀਦਾ ਵੀ ਬੀਜ ਦੇ ਵਿੱਚ ਹੋਰ ਸੋਧ ਕਰੇ। ਥੱਲੇ ਐਵੇਂ ਕਮੈਂਟ ਕਰੀ ਜਾਂਦੇ ਸੀਗੇ ਵੀ ਇਹ ਤੁਸੀਂ ਤਾਂ ਜਾਣ ਕੇ ਐਵੇਂ ਵਿਊਆਂ ਦੇ ਮਾਰੇ ਵੀਡੀਓ ਪਾ ਰਹੇ ਹੋਗੇ। ਆਹ ਦੇਖੋ ਕਿੱਡੇ ਕਿੱਡੇ ਵੱਡੇ ਸੁੰਡ ਨੇਗੇ, ਇੱਥੋਂ ਹੀ ਟਿੰਡੇ ਤੋੜੇ ਹੈਗੇ, ਸਾਰਾ ਟਿੰਡਾ ਗਲਿਆ ਪਿਆ ਹੈਗਾ।
ਇਹ ਤੋਂ ਵਧੀਆ ਕਿਤੇ ਨਰਮਾ ਵੀ ਨਹੀਂ ਹੋਣਾ ਨਾਲੇ, ਇਸ ਤੋਂ ਵਧੀਆ ਕਿਤੇ ਨਰਮਾ ਵੀ ਨਹੀਂ ਹੋਣਾ।
ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਬਈ, ਹਨਾ, ਥੱਲੇ ਕਮੈਂਟ ਐਵੇਂ ਹੀ ਕਰ ਦਿੰਦੇ ਆ। ਕੋਈ ਇੰਨੀ ਚੰਗੀ ਭਲੀ ਪੈਲੀ ਕੋਈ ਵਾਹ ਦੂਗਾ ਆਪ ਦੀ ਆਪ ਕੋਈ? ਜੇ ਚੰਗੀ ਹੋਵੇ ਪੈਲੀ ਅਗਲਾ ਕੋਈ ਨਹੀਂ ਵਾਹੁੰਦਾ।
ਉਹਦੇ ਅਸੀਂ 1.5 ਕਿੱਲਾ ਨਰਮਾ ਵਾਹਿਆ ਸੀਗਾ, ਲੋਕ ਕਹਿੰਦੇ ਤੁਸੀਂ ਸਿਰਫ ਵੀਡੀਓ ਬਣਾਉਣ ਖਾਤਰ ਨਰਮਾ ਵਾਹੀ ਜਾਂਦੇ ਹੋ ਵੀ ਤੁਹਾਡੇ ਝੋਨਾ ਲੱਗਦਾ ਹੋਊ। ਬਾਈ, ਸਾਡੇ ਵਾਹਣ ਦਰਮਿਆਨੇ ਵਾਹਣ ਹੈਗੇ, ਸਾਨੂੰ ਝੋਨਾ ਲਾਉਣਾ ਇੱਕ ਮਜਬੂਰੀ ਹੈਗੀ, ਪਰ ਹੁਣ ਕਰਗੇ ਕੀ? ਨਰਮੇ ਦੇ ਵਿੱਚ ਸਾਰੇ ਸੁੰਡ ਪੈ ਗਿਆ।
ਉੱਥੇ ਹੀ ਛੱਡਤਾ ਬਈ ਸਾਰਾ ਕੁਛ, ਆਹ ਵੱਟਾਂ ਉੱਥੇ ਹੀ ਛੱਡਤੇ ਆ। ਆਹ ਖੜੇ।
ਆਹ ਦੇਖੋ, ਹੁਣ ਕੱਖ ਮਾਰਨ ਨੂੰ ਵੀ ਇਹਦੇ ਜੀ ਨਹੀਂ ਕਰਦਾ।
ਆ ਪਰਲੇ ਪਾਸੇ ਵਾਹਣਾਂ 'ਚ ਹੈ ਨਹੀਂ, ਵੱਟਾਂ ਉਵੇਂ ਹੀ ਛੱਡਤੇ।
ਆ ਸਾਰੇ ਕੱਖ ਮਾਰੀ ਜਾਂਦੇ, ਜਦੋਂ ਸੁੰਡ ਦੇਖ ਲਏ ਤੇ ਉੱਥੇ ਹੀ ਛੱਡਤੀਆਂ ਵੱਟਾਂ। ਫਿਰ ਇੱਥੇ ਜਾ ਕੇ ਕਿਸਾਨ ਕਰੇ ਕੀ?
ਹੁਣ 3-4 ਸਾਲ ਹੋ ਗਏ, ਪਹਿਲਾਂ ਨਹੀਂ ਨਰਮਾ ਹੋਇਆ।
ਹੁਣ ਐਤਕੀਂ ਵਾਰ ਫੇਰ ਸੁੰਡ ਪੈ ਗਿਆ। ਹੁਣ ਜਿਹਦੇ ਕੋਲੇ ਨਰਮਾ ਉਹ ਜਾਊ ਕਿੱਥੇ, ਜਿਹਦੇ ਕੋਲੇ ਵਾਹਣ ਠੇਕੇ ਤੇ ਆ। ਫਿਰ ਕਹਿੰਦੇ ਝੋਨਾ ਲਾਉਂਦੇ ਆ, ਹੁਣ ਝੋਨਾ ਤਾਂ ਲਾਉਣੀ ਪਊ, ਮਜਬੂਰੀ ਆ। ਹੁਣ ਉਹਨੇ ਇਹਨੂੰ ਵਾਹੁਣਾ ਪਊਗਾ। ਦੇਖ ਸਕਦੇ ਹੋ ਤੁਸੀਂ ਕਿੱਡਾ ਕਿੱਡਾ ਨਰਮਾ, ਰੋ ਕੇ ਵਾਹੁਣਾ ਪੈਂਦਾ ਬੰਦੇ ਨੂੰ। ਹੁਣ ਕਰੇ ਵੀ ਕੀ ਬੰਦਾ?
ਝੋਨੇ ਨਹੀਂ ਲੋਕ ਝਾਕਦੇ ਵੀ ਨਹੀਂ।
ਨਹੀਂ ਝਾਕਦੇ ਬਾਈ।
ਹੋ ਜੇ ਹਨਾ।
ਸਾਡੇ ਕੰਨੀ ਜੇ ਨਰਮਾ ਹੋਵੇ।
ਸਰਦਾਰੀ ਨਹੀਂ।
ਨਰਮੇ ਨਹੀਂ, ਜੇ ਨਰਮਾ ਸਹੀ ਹੋਣ ਲੱਗ ਜੇ, ਝੋਨੇ ਨਹੀਂ ਲੋਕ ਨਹੀਂ ਲਾਉਂਦੇ ਝੋਨਾ।
ਨਹੀਂ ਲਾਉਂਦੇ।
ਸਾਡੇ ਝੋਨਾ ਇੱਕ ਲਾਉਣਾ ਮਜਬੂਰੀ ਹੈ ਬਾਈ ਯਾਰ।
ਨਰਮੇ ਦੀ ਕਮਾਈ ਬਹੁਤ ਆ ਨਾ ਨਰਮੇ ਚੋਂ।
ਹਾਂ, ਜੇ ਸਰਕਾਰ
ਭਾਅ ਦੇਵੇ, ਸਹੀ ਬੀਜ ਦੇਵੇ, ਫੇਰ ਹੋ ਸਕਦਾ।
ਹਾਂ।
ਹਾਂ, ਜਿਵੇਂ ਮੁੱਸਲ ਹੁੰਦਾ, ਉਵੇਂ ਨਰਮਾ ਹੁੰਦਾ।
ਹਾਂ।
ਪਰ ਹੁਣ ਜੋ ਬੀਜ ਨਹੀਂ ਚੱਜ ਦਾ ਦਿੰਦੇ, ਫਿਰ ਹੋਊ ਕਿੱਥੋਂ ਇਹ?
ਹੁਣ ਦੋ ਸਪਰੇਆਂ ਮਹਿੰਗੀਆਂ ਤਾਂ ਕਰਤੀਆਂ, ਇਸ ਤੋਂ ਬਾਅਦ ਹੁਣ ਜੀ ਵੀ ਨਹੀਂ ਕਰਦਾ ਕਰਨ ਨੂੰ ਮਹਿੰਗੀਆਂ।
ਉਹੀ ਤਾਂ ਗੱਲ ਆ, ਖਰਚਾ ਪਈ ਜਾਂਦਾ, ਆਉਂਦਾ ਕੁਛ ਦੀਂਹਦਾ ਨਹੀਂ ਇਹ ਚੋਂ।
ਆਉਣਾ ਕੀ ਹੈਗਾ, ਇਹ ਸ਼ਾਇਦ ਹੁਣ ਵਾਹੁਣਾ ਹੀ ਪਵੇ ਨਰਮਾ ਤਾਂ।
ਸ਼ੁਰੂਆਤ ਆ ਨਾਲੇ 25-30% ਸੁੰਡੀ ਪੈ ਵੀ ਗਈ ਸ਼ੁਰੂਆਤ।
25-30% ਸੁੰਡੀ ਪੈ ਵੀ ਗਈ ਇਹ ਦੇਖੋ ਤੁਸੀਂ ਥੱਲੇ ਇੰਨਾ ਫਲ ਚੱਕਿਆ ਸੀਗਾ ਇਹ ਘੱਟੋ ਘੱਟ।
ਕੱਖ ਨਹੀਂ, ਕੋਈ ਫੁੱਲ ਸੰਭਾਲ ਦੀ ਕਮੀ ਨਹੀਂ ਇਹਦੇ ਚ। ਸਪਰੇਹਾਂ ਕਰਤੀਆਂ, ਬੀ ਇੱਕ ਨੰਬਰ ਲਿਆਂਦਾ, ਪੂਰਾ ਫੁੱਲ ਖਰਚਾ ਕਰਿਆ ਵਧੀਆ।
ਤੇ 25 ਦੀ
ਹੋਈ ਐ ਇੱਕ ਮੈਨੂੰ ਲੱਗਦਾ।
ਉਹੀ ਕੁਝ ਦੇਈ ਜਾਂਦੀਆਂ ਸਰਕਾਰਾਂ, ਸਿਰਫ ਆਪਾਂ ਨੂੰ ਫੁੱਦੂ ਬਣਾਉਣ ਤੇ ਤੁਰੀਆਂ ਹੈਗੀਆਂ। ਐਡਾ ਐਡਾ ਸੋਹਣਾ ਨਰਮਾ ਦੇਖੋ ਤੁਸੀਂ, ਅਜੇ ਉਹਦੇ ਅਸੀਂ 1.5 ਕਿੱਲਾ ਨਰਮਾ ਵਾਹਿਆ ਸੀਗਾ।
ਚਲੋ ਇਹ ਤਾਂ ਕਹਿੰਦੇ ਕੱਖ ਹੈ ਤੁਹਾਡੇ।
ਹਾਂ।
ਆਹ ਤਾਂ ਕੱਖਾਂ ਦਾ ਬਹਾਨਾ ਵੀ ਨਹੀਂ।
ਇਹ ਤਾਂ ਜਮਾਂ ਤੁਸੀਂ ਲਾਈਵ ਹੀ ਦੇਖ ਸਕਦੇ ਹੋ।
ਤੇ ਬਾਈ ਜਿੱਥੇ ਜਿੱਥੇ ਜਿਹਦੇ ਜਿਹਦੇ ਨਰਮੇ ਆ, ਆਪਦੇ ਨਰਮੇ ਦੀ ਸੰਭਾਲ ਕਰ ਲਓ, ਸਪਰੇਹਾਂ ਸਪਰੂਹਾਂ ਕਰ ਲਓ, ਤਾਂ ਜੋ ਖਰਚਾ ਵਗੈਰਾ ਨਿਕਲ ਆਵੇ।
ਲੈ, ਦੇਖ ਲਓ ਵੜੇਵਾਂ।
ਆਹ ਪਈ ਤਾਜੀ ਸੁੰਡੀ।
ਦੇਖ ਲਓ ਵੜੇਵੇਂ 'ਚ ਕੀ ਹੈ, ਸਾਰਾ ਫੁੱਟ ਖਾਧਾ ਪਿਆ।
ਇਹ ਚ ਕੀ ਭਾਰ ਹੋਣਾ, ਵੜੇਵੇਂ 'ਚ ਹੀ ਭਾਰ ਹੁੰਦਾ ਹੈਗਾ ਤੇ ਵੜੇਵਾਂ ਸਾਰਾ ਖਾ ਗਿਆ।
ਤੂੰ ਐ ਦੇਖ, ਅਗੇਤੇ ਨਰਮੇ ਵੀ ਖਾ ਗਏ ਤੇ ਹੁਣ ਪਛੇਤਿਆਂ ਨੂੰ ਤਾਂ ਹਜੇ ਫਲ ਲੱਗੀ ਜਾਂਦਾ, ਉਹ ਤਾਂ ਪਊ ਪਊ।
ਐਦੂੰ ਬਾਅਦ ਤਾਂ ਸੁੰਡੀ ਦਾ ਅਟੈਕ ਜ਼ਿਆਦਾ ਹੋਣਾ ਹੈਗਾ।
ਉਹ ਤਾਂ ਫਲ ਹੀ ਹਜੇ ਹੁਣ ਚੱਕਣ ਲੱਗਿਆ ਨਾ, ਉਹਨਾਂ ਨੂੰ ਤਾਂ ਪੈਣੀ ਆ ਸੁੰਡੀ ਹਜੇ। ਹੈਂ, ਉਹਦਾ ਫਲ ਹੀ ਹੁਣ ਚੱਕਣ ਲੱਗਿਆ ਪਛੇਤੇ ਨਰਮੇ। ਇਹ ਤਾਂ ਚੱਲ ਅਗੇਤਾ ਨਰਮਾ ਸਰੋਂ ਵਾਲੇ ਵਾਹਣ ਚ।
ਹਾਂ, ਸਰੋਂ ਵਾਲੇ ਵਾਹਣ ਚ ਹੈਗਾ, ਸਾਰੇ ਟਿੰਡੇ ਖਤਮ ਕਰ ਰੱਖੇ ਹੈਗੇ। ਇਹ ਸਰਕਾਰਾਂ ਨੂੰ ਬਹੁਤ ਵੱਡਾ ਸਵਾਲ ਉੱਠਦਾ ਹੈਗਾ ਵੀ ਸਰਕਾਰਾਂ ਇੱਥੇ ਸੋਧ ਕਰਕੇ ਦੇਣ ਤੇ ਜਾਂ ਫਿਰ ਸਾਨੂੰ ਝੋਨਾ ਲਾਉਣ ਤੋਂ ਨਾ ਰੋਕਣ, ਫਿਰ ਕਹਿਣਗੇ। ਆਹ ਦੇਖੋ ਸਾਰਾ ਟਿੰਡਾ ਗਲਿਆ ਪਿਆ ਹੈਗਾ। ਸਾਰਾ ਟਿੰਡਾ ਗਲਿਆ ਪਿਆ, ਸੁੰਡ ਨੇ ਗਲਿਆ ਹੋਇਆ। ਦੇਖੋ ਬਾਹਰ ਮੋਹਰੀਆਂ ਨਿਕਲੀਆਂ ਹੋਈਆਂ ਸਾਰੀਆਂ ਹੀ ਜਮਾਂ।
ਤਾਜ਼ੇ ਬੂਟੇ ਟਿੰਡਾ ਤੋੜਿਆ ਨਾਲੇ। ਫਿਰ ਹਾਈਬ੍ਰਿਡ ਦਾ ਕਿ ਹਾਈਬ੍ਰਿਡ ਨਹੀਂ ਲਾਉਣਾ, ਫਿਰ ਹੋਰ ਇਹ ਚ ਲੱਗੂਗੀ ਹੁਣ।
ਪਿਛਲੇ 3-4 ਸਾਲ ਹੋ ਗਏ ਸੀ, ਉਹ ਦੂਜੇ ਸਰਕਾਰਾਂ ਨੂੰ ਤਾਂ ਨਿੰਦੀ ਜਾਂਦੇ ਸੀ, ਕਹਿੰਦੇ ਵੀ ਉਹਨਾਂ ਨੇ ਸੋਧ ਨਹੀਂ ਕਰੀ।
ਅਗਲਾ ਕਹਿੰਦਾ
ਐ ਕੀ ਦੇਖ ਲਓ ਸੋਧ ਕੀ ਕਰੀ ਹੈ।
ਆ ਜਮਾਂ ਸਾਹਮਣੇ ਤੋੜੇ।
ਸਾਰੇ ਟਿੰਡੇ ਗਲੇ ਪਏ ਆ।
ਸਾਹਮਣੇ ਤੋੜਿਆ ਜਮਾਂ ਇੱਕ।
ਹੁਣ ਦੱਸੋ ਤੁਸੀਂ ਇੱਥੇ ਕਿਸਾਨ ਜਾ ਕੇ ਕੀ ਕਰੇ? ਤੇ ਸਰਕਾਰਾਂ ਬਾਈ ਜੀ ਸੋਧ ਜ਼ਰੂਰ ਕਰਨ ਤੇ ਬਾਕੀ ਜਿਹਨੇ ਜਿਹਨੇ ਨਰਮਾ ਲਾਇਆ ਹੈਗਾ
ਬਚਾਓ।
ਉਹ ਜ਼ਰੂਰ ਜਾ ਕੇ ਦੇਖਿਓ ਆਪਣੇ।
ਤੇ ਉਹਦੀ ਸੰਭਾਲ ਕਰ ਲਓ ਬਾਈ, ਸਪਰੇਹਾਂ ਸਪਰੂਹਾਂ ਕਰ ਲਓ, ਕਿਉਂਕਿ ਖਰਚਾ ਵਗੈਰਾ ਨਿਕਲ ਆਵੇ, ਠੇਕਾ ਵਗੈਰਾ ਨਿਕਲ ਆਵੇ, ਇੰਨਾ ਬਹੁਤ ਹੁੰਦਾ ਹੈਗਾ।
ਵੀਡੀਓ ਨੂੰ ਅੱਗੇ ਪਹੁੰਚਾਓ ਵੀ ਤਾਂ ਵੀ ਸਾਰੇ ਲੋਕ ਆਪੋ ਆਪਦਾ ਨਰਮਾ ਚੈੱਕ ਕਰੋ ਬਾਈ ਤੇ ਵਧੀਆ ਸਪਰੇਆਂ ਸਪਰੂਆਂ ਕਰ ਲਓ, ਸੰਭਲਦਾ ਠੀਕ ਹੈ, ਨਹੀਂ ਫਿਰ ਆਪਾਂ ਤਾਂ ਫਿਰ ਆਹੀ ਕੁਝ ਕਰ ਸਕਦੇ ਹਾਂ ਹੁਣ ਨਾਰਮਲ ਹੋਰ ਕੁਛ।
ਸਾਰੇ ਆਹੀ ਹੋਏ ਪਏ ਆ।
ਸਾਰਾ ਨਰਮਾ।
ਕੋਈ ਮਰਜ਼ੀ ਤੋੜ ਲਓ ਟਿੰਡਾ ਸਾਰਾ।
ਜਿਹੜਾ ਮਰਜ਼ੀ ਟਿੰਡਾ ਤੋੜ ਲਓ 25-30% ਚੋਂ, ਇਹ 100 ਚ 25-30% ਟਿੰਡਿਆਂ ਨੂੰ ਸੁੰਡੀ ਪੈ ਵੀ ਗਈ।